ਸਰ, ਕਿਸੇ ਦਿਨ ਆਉਣਾ ਤੁਹਾਡੇ ਕੋਲ, ਪੋਡਕਾਸਟ ਕਰਾਂਗੇ ਐਂਡ ਪੂਰਾ ਦਿਖਾਵਾਂਗੇ, ਦਿਖਾਉਣਾ ਚਾਹੁੰਦੇ ਹਾਂ ਕਿ ਕਿਵੇਂ ਟ੍ਰੇਨਿੰਗ ਦਿੰਦੇ ਆ। ਹਾਂਜੀ, ਜ਼ਰੂਰ। First of all, thank you so much Priyanka madam, ਹੈ ਨਾ? ਇਹ ਆਪਣੇ ਮੈਡਮ ਡੇਲੀ ਪੋਸਟ ਤੋਂ, ਡੇਲੀ ਪੋਸਟ ਪੰਜਾਬੀ ਤੋਂ ਨੇ। Thank you so much for your love and support. Any time welcome madam, ਠੀਕ ਹੈ? ਕਦੇ ਵੀ ਤੁਸੀਂ ਆ ਕੇ ਕਰ ਸਕਦੇ ਹੋ ਤਿਆਰੀਆਂ। ਮੈਂ ਵੀ ਟੀਵੀ 'ਤੇ ਆਊਂਗਾ। Thank you so much. ਕਦੇ ਵੀ ਆ ਜਾਓ ਜੀ, welcome ਹੈ ਤੁਹਾਡਾ। ਸਰ, ਅਗਰ ਗਰਲ ਜੁਆਇਨ ਕਰਦੇ ਹਾਂ ਤਾਂ ਫੀਸ ਕਿੰਨੀ ਆ? ਤੁਸੀਂ 8847478213 ਨੰਬਰ 'ਤੇ ਕਾਲ ਕਰੋ, WhatsApp ਕਰ ਦਿਓ, ਤੁਹਾਨੂੰ ਉੱਥੋਂ ਜਦੋਂ ਵੀ ਫ੍ਰੀ ਹੁੰਦੇ ਆ ਤਾਂ ਤੁਹਾਨੂੰ ਜਾਣਕਾਰੀ ਸਾਰੀ ਮਿਲ ਜੇਗੀ। ਅਤੇ ਨੰਬਰ ਕਈ ਵਾਰ ਬਿਜ਼ੀ ਆਏਗਾ, ਬਟ ਤੁਸੀਂ ਟਰਾਈ ਕਰਦੇ ਰਹੋ ਅਤੇ ਨਾਲ ਨਾਲ ਜਦੋਂ ਵੀ ਮੇਰੇ ਅਸਿਸਟੈਂਟ ਨਾਲ ਗੱਲ ਹੁੰਦੀ ਹੈ, ਤੁਹਾਨੂੰ ਸਾਰੀ ਡਿਟੇਲ ਹੈ ਜਿਹੜੀ ਦਿੱਤੀ ਜਾਊਗੀ। ਨਹੀਂ ਤਾਂ ਤੁਸੀਂ ਅਕੈਡਮੀ ਆ ਕੇ ਵਿਜ਼ਿਟ ਕਰ ਸਕਦੇ ਹੋ। ਕਿਵੇਂ ਹੋ ਸਰ? ਕਿਵੇਂ ਜੀ? BCom ਦਾ ਫਸਟ ਈਅਰ ਆ, ਬਟ ਮੇਰੇ ਮਨ ਪੀਪੀ ਜਾਣ ਦਾ, ਘਰ ਦੇ ਕਹਿੰਦੇ ਕਿਵੇਂ ਬਣਾਈ। ਤੁਸੀਂ ਆਪਣੇ ਘਰਦਿਆਂ ਨਾਲ ਲੈ ਕੇ ਮੈਨੂੰ ਮਿਲੋ, ਠੀਕ ਹੈ? ਬੈਠ ਕੇ ਆਪਾਂ ਗੱਲਬਾਤ ਕਰਦੇ, ਤੁਹਾਡੇ ਘਰਦਿਆਂ ਨੂੰ ਸਮਝਾਉਣਾ, ਖਾਨੇ ਪਾਉਂਦੇ ਉਹਨਾਂ ਦੇ ਵੀ ਕਿੱਦਾਂ ਕਿੱਦਾਂ ਤੁਸੀਂ ਆਪਣਾ ਜਿਹੜਾ ਡ੍ਰੀਮ ਆ ਪੂਰਾ ਕਰ ਸਕਦੇ ਹੋ BCom ਦੇ ਚੱਲਦੇ ਰਹਿਣ ਦੇ ਬਾਵਜੂਦ ਵੀ। ਸਰ, ਅਗਰ ਬੈਲਟ ਵਗੈਰਾ ਵੱਜੀ ਹੋਵੇ ਤਾਂ ਬਲੇਡ ਪੰਜਾਬ ਪੁਲਿਸ ਭਰਤੀ, ਬੈਲਟ ਹੈ, ਬਲੇਡ ਹੈ, ਚਲੋ ਕੋਈ ਕੁਛ ਵੀ ਹੈ ਜੀ, ਤੁਸੀਂ ਉਹਨਾਂ ਨੂੰ WhatsApp 'ਤੇ ਨਾ ਫੋਟੋ ਭੇਜ ਦਿਓ ਕਿੱਥੇ ਕੀ ਲੱਗਿਆ ਅਤੇ ਮੈਂ ਫ੍ਰੀ ਹੋ ਕੇ ਦੇਖਦਾ। ਵੀਰੇ, ਪੇਪਰ ਦੀ ਮੈਰਿਟ ਲਿਸਟ ਕਦੋਂ ਆਊਗੀ? ਛੋਟੇ ਭਰਾ, ਮੇਰੀ ਗੱਲ ਸੁਣ, ਇਹਨਾਂ ਚੱਕਰਾਂ 'ਚ ਨਾ ਪਓ, ਮੈਰਿਟ ਲਿਸਟ ਕਦੋਂ ਆਊ, ਕਦੋਂ ਰਿਜ਼ਲਟ ਆਊਗੀ। ਹੁਣ ਨਾ ਜਿਹੜਾ ਤੁਹਾਡਾ ਮੇਨ ਕੰਮ ਆ, ਤੁਸੀਂ ਉਸ 'ਤੇ ਕੰਮ ਰੱਖੋ, ਠੀਕ ਹੈ? ਮੇਨ ਕੰਮ ਕੀ ਹੈ ਤੁਹਾਡਾ? ਗਰਾਊਂਡ। ਗਰਾਊਂਡ ਦੇ ਵਿੱਚ ਫਿੱਟ ਹੋਵੋ, ਠੀਕ ਹੈ? ਅਤੇ ਆਰਾਮ ਨਾਲ ਜਦੋਂ ਮੈਰਿਟ ਲਿਸਟ ਆਉਣਾ ਉਹ ਤਾਂ ਆ ਹੀ ਜਾਣਾ, ਇਹਨਾਂ ਚੱਕਰਾਂ 'ਚ ਨਾ ਪਓ ਤੁਸੀਂ, ਠੀਕ ਹੈ ਜੀ। ਸਰ, ਮੈਂ OBC caste ਤੋਂ ਬਿਲੋਂਗ ਕਰਦਾ, ਮੇਰੇ ਪੇਪਰ ਦੇ ਵਿੱਚੋਂ 50 ਨੰਬਰ ਨੇ ਬਣਿਆ ਤਾਂ ਕਿ ਮੈਂ ਟਰਾਇਲ ਨੂੰ ਜਾ ਸਕਦਾ? ਦੇਖੋ ਜੀ, ਲੱਗੂਗਾ ਤੁਹਾਨੂੰ ਬੁਰਾ, ਪਰ ਜੋ ਸੱਚ ਹੈ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਤੁਸੀਂ ਬਹੁਤ ਜ਼ਿਆਦਾ ਨਲਾਇਕ ਹੋ, ਠੀਕ ਹੈ? 50 ਨੰਬਰ, 50 ਨੰਬਰ ਤਾਂ ਯਾਰ ਕੋਈ ਹੈ ਨਾ, ਕੋਈ ਸੁੱਤਾ ਪਿਆ ਉੱਠ ਕੇ ਚੱਲਿਆ ਜਾਵੇ ਤਾਂ ਲੈ ਲੈਂਦਾ 50 ਨੰਬਰ। ਅਤੇ ਥੋੜ੍ਹੀ ਵਧੀਆ ਤਿਆਰੀ ਕਰੋ, ਠੀਕ ਹੈ? ਸਾਲ ਦੇ ਵਿੱਚ ਇੱਕ ਵਾਰ ਤਾਂ ਮੌਕਾ ਮਿਲਦਾ ਤੁਹਾਨੂੰ, ਉਹਦੇ ਵਿੱਚ ਵੀ 50 ਨੰਬਰ ਲੈਣੇ, ਫਿਰ ਦੱਸੋ ਕੀ ਗੱਲਬਾਤ। ਪੇਪਰ ਦੀ ਤਿਆਰੀ ਵਧੀਆ ਕਰੋ, ਠੀਕ ਹੈ? ਤਾਂ ਕਿ ਤੁਹਾਨੂੰ ਬਾਅਦ ਦੇ ਵਿੱਚ ਇਹ ਨਾ ਡਾਊਟ ਹੋਵੇ ਕਿਸ ਤਰ੍ਹਾਂ ਦਾ। 50 ਨੰਬਰ ਦੱਸ, 50 ਕੋਈ ਨੰਬਰ ਨੇ ਯਾਰ, ਠੀਕ ਹੈ? ਤਿਆਰੀ ਵਧੀਆ ਕਰੋ। ਸਰ, ਗਰਲਸ ਕੀ ਏਜ ਕਿਤਨੀ ਹੋਣੀ ਚਾਹੀਏ? ਕੁੜੀਆਂ ਦੇਖੋ ਜੀ, 16-17 ਸਾਲ ਤੋਂ ਬਾਅਦ ਆ ਤੁਸੀਂ ਜਿਹੜੀ ਆਪਣੀ ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਹੈ ਨਾਲ ਦੀ ਨਾਲ ਸਟਾਰਟ ਕਰ ਸਕਦੇ ਹੋ, ਠੀਕ ਹੈ? ਜਦੋਂ ਕਿ ਤੁਸੀਂ 17.5 ਸਾਲ ਦੇ ਹੋਵੋ, ਤੁਸੀਂ ਆਪਣੇ ਫੋਰਮ ਅਪਲਾਈ ਕਰਕੇ ਨਾਲ ਦੀ ਨਾਲ ਜੋਬ ਲੈ ਲਓ। ਮੈਂ 17.5 ਸਾਲ ਦਾ ਸੀਗਾ ਜਦੋਂ ਮੈਂ ਜੋਬ ਲੈ ਲਈ ਸੀ, ਠੀਕ ਹੈ? ਤਾਂ ਤੁਸੀਂ ਵੀ ਜੇ ਤੁਹਾਨੂੰ ਗਾਈਡੈਂਸ ਸਹੀ ਮਿਲੀ ਹੋਈ ਹੈ ਤਾਂ ਤੁਸੀਂ ਬਹੁਤ ਜਲਦੀ ਹੈ ਜਿਹੜੀ ਜੋਬ ਲੈ ਸਕਦੇ ਹੋ। ਸਰ ਜੀ, ਐਡਮਿਸ਼ਨ ਲੈਣੀ ਹੈ ਜੀ। ਦੇਖੋ ਜੀ, ਬੋਇਜ਼ ਐਂਡ ਗਰਲਸ the admission ਹੈ ਜਿਹੜਾ ਪ੍ਰੋਸੈਸ ਹਾਲੇ ਆਪਾਂ ਨੇ 10 ਦਿਨ ਤੱਕ ਡਿਲੇ ਕੀਤਾ ਹੋਇਆ, ਸੀਟਸ ਆਪਣੇ ਫੁੱਲ ਨੇ। ਅਤੇ ਫਸਟ ਆਫ ਆਲ ਤੁਸੀਂ ਆਪਣੇ ਜਿਹੜਾ ਨੰਬਰ ਦਿੱਤਾ ਹੋਇਆ 884747, ਜੋ ਰੀਲਸ ਦੇ ਵਿੱਚ ਸ਼ੋਅ ਹੁੰਦਾ ਸਾਰਾ, ਹੈ ਨਾ, ਤਾਂ ਤੁਸੀਂ ਉਸ 'ਤੇ ਜਾ ਕੇ ਕਾਲ ਕਰੋ ਇੱਕ ਵਾਰ ਅਤੇ ਜੇ ਸੀਟਸ ਦੀ ਐਡਜਸਟਮੈਂਟ ਤੁਹਾਡੀ ਹੁੰਦੀ ਆ ਤਾਂ ਜ਼ਰੂਰ ਤੁਸੀਂ ਵਿਜ਼ਿਟ ਕਰੋ, ਠੀਕ ਹੈ। ਸਰ, ਪੰਜਾਬ ਪੁਲਿਸ ਦਾ ਪੇਪਰ ਪਾਸ ਹੋਣ ਤੋਂ ਬਾਅਦ ਕੀ ਅਕੈਡਮੀ ਜੁਆਇਨ ਕਰ ਸਕਦੇ ਆ? ਹਾਂਜੀ, welcome. Academy ਦੇ ਦਰਵਾਜ਼ੇ ਤੁਹਾਡੇ ਹਮੇਸ਼ਾ ਖੁੱਲ੍ਹੇ ਨੇ, ਠੀਕ ਹੈ। ਅਤੇ ਬਟ ਪੰਜਾਬ ਪੁਲਿਸ ਦੇ ਪੇਪਰ ਤੋਂ ਬਾਅਦ ਆ ਜਿਹੜਾ ਟਾਈਮ ਬਹੁਤ ਘੱਟ ਦਿੰਦੀ ਹੈ ਪੰਜਾਬ ਪੁਲਿਸ, ਠੀਕ ਹੈ, 10-15 ਦਿਨ ਮੋਸਟਲੀ ਦਿੰਦੇ ਆ। ਤਾਂ ਤੁਸੀਂ ਦੇਖੋ ਕਿ ਤੁਸੀਂ 10-15 ਦਿਨ ਦੇ ਵਿੱਚ ਜਿਹੜਾ ਤਿਆਰ ਹੋ ਸਕਦੇ ਹੋ। ਜੇ ਤਾਂ ਤੁਸੀਂ ਹੋ ਸਕਦੇ ਹੋ ਤਾਂ ਤੁਸੀਂ ਆਪਣਾ ਟਾਈਮ ਆ ਜਿਹੜਾ ਹੁਣ ਬੈਠ ਕੇ ਆਰਾਮ ਨਾਲ ਵੇਸਟ ਕਰ ਸਕਦੇ ਹੋ, ਰਿਜ਼ਲਟ ਦੀ ਵੇਟ ਕਰ ਸਕਦੇ ਹੋ ਇੱਥੇ, ਜਾਂ ਤਾਂ ਫਿਰ ਤੁਸੀਂ ਹੁਣੇ ਜਾ ਕੇ ਗਰਾਊਂਡਾਂ ਦੇ ਵਿੱਚ ਮਿਹਨਤ ਕਰ ਸਕਦੇ ਹੋ। Choice is yours, I am always with you.
ਸਰ, ਰਿਜ਼ਲਟ ਕਦੋਂ ਤੱਕ ਹੋਊਗਾ? ਸੈਪਟੈਂਬਰ ਵੀਕ ਵੀ ਨਿਕਲ ਗਿਆ। ਇਹ ਨਾ ਹੋਵੇ ਤੁਹਾਡੇ ਹੱਥੋਂ ਮੌਕਾ ਵੀ ਨਿਕਲ ਜਾਵੇ। ਤੁਸੀਂ ਇਹ ਜਿਹੜੀ ਤਿਆਰੀਆਂ ਸ਼ੁਰੂ ਕਰੋ, ਰਿਜ਼ਲਟ ਦੀ ਵੇਟ ਨਾ ਕਰੋ, ਠੀਕ ਹੈ? ਮੈਂ ਵਾਰ-ਵਾਰ ਕਹਿ ਰਿਹਾ, first of all physical fitness ਹੁਣ ਥੋੜ੍ਹਾ ਉਹੀ ਰਹਿ ਗਿਆ, ਤਾਂ ਤਿਆਰੀਆਂ ਸ਼ੁਰੂ ਕਰੋ, ਰਿਜ਼ਲਟ ਦੀ ਟੈਨਸ਼ਨ ਨਾ ਲਓ, ਆ ਹੀ ਜਾਣਾ। ਸਰ ਜੀ, ਪਹਿਲਾਂ ਅਕੈਡਮੀ ਖੰਨੇ ਹੁੰਦੀ ਸੀ ਅਤੇ ਉੱਥੋਂ ਹੁਣ ਤਿਆਰੀ ਨਹੀਂ ਕਰਾਉਂਦੇ ਸੀ, ਅਸੀਂ ਖੰਨਾ ਤੋਂ ਆ, ਲੱਗਣਾ ਤੁਹਾਡੇ ਕੋਲ। ਤੁਹਾਡਾ ਆਲਵੇਜ਼ welcome ਹੈ ਜੀ, ਠੀਕ ਹੈ। ਉਸ ਸਾਈਡ ਆਪਣਾ ਚੱਲ ਰਿਹਾ ਬੈਚ ਆਲਰੇਡੀ, ਤੁਸੀਂ ਨੰਬਰ ਲਓ, ਨੰਬਰ 'ਤੇ ਕਾਲ ਕਰੋ, ਠੀਕ ਹੈ, ਜੋ ਦਿੱਤਾ ਹੋਇਆ ਰੀਲਸ 'ਤੇ, ਅਤੇ ਕੰਟੈਕਟ ਕਰੋ, ਠੀਕ ਹੈ। ਫਿਰ ਤੁਹਾਨੂੰ ਦੱਸਦੇ ਹਾਂ ਆਪਾਂ ਸਾਰੀ ਡਿਟੇਲਸ। ਸਰ ਜੀ, ਆਪਣੀ ਅਕੈਡਮੀ ਕਿੱਥੇ ਆ, ਟ੍ਰੇਨਿੰਗ ਕਿੱਥੇ ਹੁੰਦੀ ਆ ਅਤੇ ਕਿੰਨੀ ਫੀਸ ਹੈ, ਕੀ ਸਾਰਾ ਕੁਝ ਆ? ਮੋਸਟਲੀ ਬੱਚਿਆਂ ਦਾ ਇਹੀ ਕੁਐਸਚਨ ਆ, ਮੋਸਟਲੀ ਸਾਰਿਆਂ ਦਾ ਨਾ। ਤਾਂ ਦੇਖੋ, ਲੁਧਿਆਣਾ ਆਲਮਗੀਰ ਸਾਹਿਬ ਆਪਣੀ ਅਕੈਡਮੀ ਹੈ, ਠੀਕ ਹੈ। ਅਤੇ ਹੈ ਨਾ, ਤੁਸੀਂ ਆ ਕੇ ਮੇਰੇ ਕੋਲ ਵਿਜ਼ਿਟ ਕਰਕੇ ਸਾਰੀ ਡਿਟੇਲ ਆ ਜਿਹੜੀ ਲੈ ਸਕਦੇ ਹੋ ਸਭ ਚੀਜ਼ਾਂ ਨੂੰ ਲੈ ਕੇ। ਇਹ ਘਰੇ ਬੈਠੇ ਸਾਰਾ ਕੁਛ ਨਹੀਂ ਹੁੰਦਾ, ਜਦੋਂ ਤੁਸੀਂ ਕਿਤੇ ਬਾਹਰ ਨਿਕਲੋਗੇ ਤਾਂ ਹੀ ਤੁਹਾਨੂੰ ਸਭ ਚੀਜ਼ਾਂ ਦਾ ਪਤਾ ਲੱਗੂਗਾ, ਠੀਕ ਹੈ। ਕਿਉਂਕਿ ਤੁਸੀਂ ਰਹਿਣਾ ਸਹਿਣਾ ਸਭ ਚੀਜ਼ਾਂ ਦਾ ਉਹ ਦੇਖਣਾ ਤੁਸੀਂ ਨੇ ਕਿੱਦਾਂ ਤੁਸੀਂ ਹੈ ਨਾ, ਹੋਸਟਲ ਕਿੱਦਾਂ ਹੈ। ਕਦੇ ਵੀ ਕਿਸੇ ਵੀ ਅਕੈਡਮੀ ਜਾਣਾ ਤਾਂ ਫਸਟ ਆਫ ਆਲ ਉੱਥੇ ਜਾ ਕੇ ਵਿਜ਼ਿਟ ਕਰੀਦਾ ਹੈ, ਚਾਹੇ ਕੋਈ ਵੀ ਅਕੈਡਮੀ ਆ। ਮੈਂ ਜਿੰਨਾ ਮਰਜ਼ੀ ਤੁਹਾਨੂੰ ਰੀਲਸ ਦੇ ਵਿੱਚ ਦਿਖਾ ਰਿਹਾ, ਜਿੰਨਾ ਵਧੀਆ ਵੀਡੀਓਜ਼ ਦੇਖ ਰਹੇ ਹੋ, ਸਭ ਕੁਛ ਆ, ਬਟ ਫਸਟ ਆਫ ਆਲ ਤੁਹਾਡੀ ਇੱਕ ਪ੍ਰੈਫਰੈਂਸ ਬਣਦੀ ਹੈ ਸਾਰੇ ਬੱਚਿਆਂ ਦੀ, ਤਾਂ ਤੁਸੀਂ ਅਕੈਡਮੀ ਜਾ ਕੇ ਉੱਥੇ ਵਿਜ਼ਿਟ ਕਰਕੇ ਸਾਰਾ ਦੇਖੋ ਰਹਿਣ ਸਹਿਣ ਨੂੰ ਕਿੱਦਾਂ, ਸਭ ਚੀਜ਼ਾਂ ਲੈ ਕੇ, ਤਾਂ ਕਿ ਕੱਲ੍ਹ ਨੂੰ ਤੁਹਾਡਾ ਕਿਸ ਤਰ੍ਹਾਂ ਦਾ ਕੋਈ ਓਬਜੈਕਸ਼ਨ ਨਾ ਹੋ ਸਕੇ, ਠੀਕ ਹੈ, ਕਿ ਸਾਨੂੰ ਇਹ ਦਿਖਾਇਆ ਸੀ, ਇਹ ਮਿਲ ਰਿਹਾ, ਇਹ ਮਿਲ ਰਿਹਾ ਨਾ। ਤਾਂ ਮੈਂ ਇਹੀ ਚੀਜ਼ ਨੂੰ ਲੈ ਕੇ ਕਹਿਣਾ, ਕਿਉਂਕਿ ਬੱਚੇ ਮੋਸਟਲੀ ਇੱਦਾਂ ਫਿਰ ਬਾਅਦ ਵਿੱਚ ਫਿਰ ਇਸ਼ੂ ਕਰਦੇ ਨੇ ਗ੍ਰੇਡ, ਤਾਂ ਉਸ ਤੋਂ ਬੈਟਰ ਤੁਸੀਂ ਫਸਟ ਆਫ ਆਲ ਸਾਰਾ ਕੁਛ ਆ ਕੇ ਜਾਣਕਾਰੀ ਲਓ। ਜੇ ਤੁਹਾਨੂੰ ਪਸੰਦ ਆ ਤਾਂ ਆਲਵੇਜ਼ welcome. Sir ਜੀ, ਜਨਵਰੀ 'ਚ ਨਿਊ ਬੈਚ ਸ਼ੁਰੂ ਹੋਣਾ ਅਤੇ ਫੀਸ ਕੀ ਹੈ ਐਂਡ ਕਿੱਥੇ ਕਿੰਨੇ ਮੰਥ ਦਾ ਬੈਚ ਹੁੰਦਾ, ਸਰ ਰਿਲਾਈਜ਼ ਕਰੋ। ਜਨਵਰੀ ਦੇ ਵਿੱਚ ਜਿਵੇਂ ਪੋਸਟ ਨਿਕਲੇ ਪੰਜਾਬ ਪੁਲਿਸ ਨੇ, ਉਸ ਤੋਂ ਬਾਅਦ ਆਪਣਾ ਬੈਚ ਆ ਜਿਹੜਾ ਸਟਾਰਟ ਹੋਊਗਾ ਅਤੇ ਬੈਚ ਆਲਰੇਡੀ ਚੱਲਦੇ ਰਹਿੰਦੇ ਨੇ। ਤੁਸੀਂ ਜੇ ਜੁਆਇਨ ਕਰਨਾ ਤਾਂ ਤੁਸੀਂ ਕੰਟੈਕਟ ਕਰੋ ਨੰਬਰ 'ਤੇ, ਠੀਕ ਹੈ, WhatsApp 'ਤੇ ਰਿਪਲਾਈ ਕਰ ਦਿਓ ਐਂਡ then ਜਾਂ ਕਾਲ ਕਰਕੇ ਤੁਸੀਂ ਸਾਰੀ ਜਾਣਕਾਰੀ ਜਿਹੜੀ ਲੈ ਸਕਦੇ ਹੋ। ਬਾਈ ਜੀ, ਮੇਰੀ ਇੱਕ ਬਾਂਹ 'ਤੇ ਟੈਟੂ ਹੈ, ਕਿ ਮੈਂ ਗੌਰਮੈਂਟ ਜੋਬ ਕਰ ਸਕਦਾ? ਫਸਟ ਆਫ ਆਲ ਜਿਹੜਾ ਤੁਹਾਡਾ ਟੈਟੂ ਆ ਉਹਦੀ ਮੈਨੂੰ ਫੋਟੋ ਭੇਜ ਦਿਓ, ਠੀਕ ਹੈ, WhatsApp 'ਤੇ, ਫਿਰ ਮੈਂ ਦੇਖਦਾ ਕੀ ਪ੍ਰੋਬਲਮ ਆ। ਸਰ, ਮੈਂ ਪਲੱਸ 2 ਕਰ ਰਿਹਾ, ਕਿ ਮੈਂ ਕੁਛ ਕਰ ਸਕਦਾ? ਤੁਸੀਂ ਹੀ ਕਰ ਸਕਦੇ ਹੋ ਜੀ, ਹੋਰ ਕਿਹਨੇ ਕਰਨਾ ਹੈ, ਠੀਕ ਹੈ। ਜੇ ਤੁਹਾਡੀ ਹਾਈਟ ਹੈ ਨਾ 5 ਫੁੱਟ 7 ਇੰਚ ਹੈ, ਠੀਕ ਹੈ, ਤਾਂ ਤੁਸੀਂ ਮੈਨੂੰ ਕੰਟੈਕਟ ਕਰੋ, ਠੀਕ ਹੈ, ਆਪਾਂ ਤੁਹਾਨੂੰ ਗਾਈਡ ਕਰਦੇ ਹਾਂ ਕਿ ਤੁਸੀਂ ਕਿੱਦਾਂ ਸਰਕਾਰੀ ਨੌਕਰੀ ਦੀ ਤਿਆਰੀ ਹੈ ਜਿਹੜੀ ਕਰ ਸਕਦੇ ਹੋ। ਬੈਸਟ ਟਾਈਮ ਹੈ ਬੱਚੇ, ਬੈਸਟ ਟਾਈਮ ਹੈ ਇਸ ਟਾਈਮ 'ਤੇ। ਸਰ, ਮੈਂ ਵੀ ਤੁਹਾਡੇ ਕੋਲੋਂ ਕੋਚਿੰਗ ਲੈਣੀ ਆ, ਬਟ ਮੈਂ ਹਜੇ 10ਵੀਂ 'ਚ ਹਾਂ SSC the and ਤੁਹਾਡੇ ਬਹੁਤ ਵੱਡੀ ਫੈਨ ਆ। Thank you so much. ਬਹੁਤ ਸਾਰੇ ਬੱਚੇ, ਛੋਟੇ ਛੋਟੇ ਬੱਚੇ ਵੀ ਕਾਲ ਕਰਦੇ ਨਾ ਜਦੋਂ ਹੈ ਨਾ, ਤਾਂ ਉਦੋਂ ਵਧੀਆ ਲੱਗਦਾ ਹੈ। ਅਤੇ ਬਟ ਇੱਥੋਂ ਇਹ ਪਤਾ ਲੱਗਦਾ ਕਿ ਉਹ ਬੱਚਿਆਂ ਦੇ ਅੰਦਰ ਜ਼ਿੰਮੇਵਾਰੀ ਉਹਨੂੰ ਪਤਾ ਲੱਗ ਰਿਹਾ, ਉਹਨਾਂ ਦੇ ਘਰ ਦੇ ਹਾਲਾਤਾਂ ਦਾ ਉਹਨਾਂ ਨੂੰ ਅੱਗੇ ਪਤਾ ਲੱਗ ਰਿਹਾ ਕਿ ਅਸੀਂ ਮੈਂ ਕਰਨਾ ਕੀ ਆ। ਮੋਸਟਲੀ ਬੱਚੇ ਅਵੇਅਰ ਨਹੀਂ ਹੁੰਦੇ ਹੈਗੇ ਅਤੇ ਜਿਹੜੇ ਇਸ ਤਰ੍ਹਾਂ ਦੇ ਬੱਚੇ ਕਾਲ ਕਰਦੇ ਨੇ ਸਭ ਚੀਜ਼ਾਂ ਨਾ, ਖੁਸ਼ੀ ਵੀ ਹੁੰਦੀ ਇੱਕ, ਅਤੇ ਫਿਰ ਉਹ ਬੱਚਿਆਂ ਨੂੰ ਦੱਸਿਆ ਜਾਂਦਾ ਕਿ ਪੁੱਤ ਹਾਲੇ ਤੁਸੀਂ ਥੋੜ੍ਹੇ ਜਿਹੇ ਛੋਟੇ ਹੋ, ਠੀਕ ਹੈ, ਤਿਆਰੀ ਕਰੋ ਅਤੇ ਮੇਰੇ ਕੋਲ ਆਉਣ ਦੇ ਲਈ ਤੁਸੀਂ ਥੋੜ੍ਹਾ ਐਟਲੀਸਟ 10ਵੀਂ ਪਾਸ ਤਾਂ ਹੋਣੇ ਚਾਹੀਦਾ, 10ਵੀਂ ਪਲੱਸ 2 ਪਾਸ ਹੋ, ਫਿਰ ਮੇਰੇ ਕੋਲ ਆ ਜਾਓ, ਫਿਰ ਆਪਾਂ ਸੁਪਨੇ ਪੂਰੇ ਕਰਦੇ ਹਾਂ ਮਿਲ ਕੇ। ਤੁਸੀਂ ਦੇਖੋ ਸੁਪਨੇ, ਮੈਂ ਤੁਹਾਡੇ ਨਾਲ ਹਾਂ ਪੂਰੇ ਕਰਨ ਦੇ ਲਈ ਹਮੇਸ਼ਾ।
ਸਰ, ਲੁਧਿਆਣਾ ਅਕੈਡਮੀ ਦੀ ਫੀਸ ਦੱਸ ਦਿਓ ਅਤੇ ਮੈਸੇਜ ਡਰੋਪ ਕੀਤੇ ਸੀ ਬਟ ਚੈੱਕ ਨਹੀਂ ਹੋਏ।
ਚੈੱਕ ਹੁਣ ਕਿਵੇਂ ਦੱਸਾਂ ਜੀ, ਦੇਖੋ ਲਓ ਮੈਸੇਜਸ ਦੇ ਢੇਰ ਲੱਗੇ ਪਏ ਨੇ, ਢੇਰ, ਠੀਕ ਹੈ ਜੀ। ਬਟ ਤੁਸੀਂ ਵੇਟ ਕਰੋ, ਕੰਸਿਸਟੈਂਸੀ ਰੱਖੋ, ਜਿਵੇਂ ਹੀ ਮੈਂ ਫ੍ਰੀ ਹੁੰਨਾ ਮੈਂ ਤੁਹਾਨੂੰ ਰਿਪਲਾਈ ਜ਼ਰੂਰ ਕਰੂੰਗਾ, ਠੀਕ ਹੈ। ਅਤੇ ਬਸ ਸਬਰ ਰੱਖੋ ਥੋੜ੍ਹਾ ਜਿਹਾ। ਦੇਖ ਰਹੇ ਹੋ ਤੁਸੀਂ ਮੈਸੇਜਸ, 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 ਮੈਸੇਜ, ਤਾਂ ਜਿੰਨੀ ਜਲਦੀ ਹੋ ਸਕਦਾ ਮੈਂ ਤੁਹਾਨੂੰ ਰਿਪਲਾਈ ਦੇਣ ਦੀ ਕੋਸ਼ਿਸ਼ ਕਰੂੰਗਾ।
ਫੁੱਲ ਵੀਡੀਓ ਅਪਲੋਡ ਕਰੋ ਸਰ ਅਕੈਡਮੀ ਦੀ। ਵੀਰ, ਮੈਂ ਆਉਣਾ ਚਾਹੁੰਦਾ ਅਕੈਡਮੀ 'ਚ ਵਿਜ਼ਿਟ ਕਰਨ ਦੇ ਲਈ, ਐਡਮਿਸ਼ਨ ਦੇ ਲਈ। ਹਾਂਜੀ, ਤੁਸੀਂ ਮੇਰੀ ਆਈਡੀ 'ਤੇ ਮੈਂ ਸਾਰੇ ਵੀਡੀਓਜ਼ ਪਾਏ ਹੋਈਆਂ ਨੇ, ਹਰ ਇੱਕ ਚੀਜ਼ ਦੀ, ਖਾਣੇ ਪੀਣੇ ਦੀ, ਟ੍ਰੇਨਿੰਗ ਦੀ, ਹੋਸਟਲ ਦੀ, ਸਭ ਚੀਜ਼ਾਂ ਦੀ ਵੀਡੀਓ ਪਾਈ ਪਈ ਆ। ਤੁਸੀਂ ਉੱਪਰ ਉੱਪਰ ਵੀਡੀਓ ਨਾ ਦੇਖੋ, 4400 ਪੋਸਟਾਂ ਪਾਈ ਹੋਈਆਂ ਨੇ, ਠੀਕ ਹੈ। ਅਤੇ YouTube 'ਤੇ 2500 ਪਲੱਸ ਵੀਡੀਓਜ਼ ਹੋਣੇ ਵਾਲੀਆਂ ਨੇ, ਤਾਂ ਤੁਸੀਂ ਥੋੜ੍ਹਾ ਜਿਹਾ ਕਸ਼ਟ ਕਰੋ, ਠੀਕ ਹੈ। ਜਾਂ ਤਾਂ ਤੁਸੀਂ ਆ ਕੇ ਦੇਖ ਲਓ, ਵਿਜ਼ਿਟ ਕਰ ਲਓ, ਜਾਂ ਫਿਰ ਤੁਸੀਂ ਥੋੜ੍ਹਾ ਸਕਰੋਲ ਕਰੋ ਵੀਡੀਓਜ਼, ਤੁਹਾਨੂੰ ਸਾਰਾ ਕੁਛ ਮਿਲ ਜਾਏਗਾ ਡਾਟਾ, ਠੀਕ ਹੈ ਜੀ। ਆਪਣਾ ਤਾਂ ਸਾਰਾ ਖੁੱਲ੍ਹੀ ਕਿਤਾਬ ਵਾਂਗ ਸਿਸਟਮ, ਠੀਕ ਹੈ। ਸਰ, ਮੇਰਾ ਰਿਜ਼ਲਟ ਸ਼ੋਅ ਨਹੀਂ ਹੁੰਦਾ, ਦੱਸੋ। ਬਸ ਉਹ ਤੋਂ ਰਿਜ਼ਲਟ ਨਹੀਂ ਹੈਗਾ, ਫਸਟ ਆਫ ਆਲ ਉਹ ਆਨਸਰ ਕੀ ਆ, ਅਤੇ ਉਹ ਇੱਕ ਦੋ ਦਿਨ ਹੀ ਰਹਿੰਦਾ, ਉਸ ਤੋਂ ਬਾਅਦ ਉੱਡ ਜਾਂਦੀ ਆ, ਠੀਕ ਹੈ। ਤਾਂ ਹੁਣ ਨਹੀਂ ਚੈੱਕ ਹੋਣਾ, ਹੁਣ ਤਾਂ ਜਦੋਂ ਤੁਹਾਡਾ ਫਾਈਨਲ ਰਿਜ਼ਲਟ ਆਏਗਾ ਤਾਂ ਉਦੋਂ ਹੀ ਤੁਸੀਂ ਦੇਖ ਲਿਓ। ਸਰ, SSC ਦੇ ਵਿੱਚ ਲੌਂਗ ਜੰਪ ਅਤੇ ਹਾਈ ਜੰਪ ਕਿੰਨਾ ਹੁੰਦਾ, ਜੇ ਹੁੰਦਾ ਤਾਂ ਕਿੰਨੇ ਮੀਟਰ ਦਾ ਹੁੰਦਾ? ਅਤੇ ਦੇਖੋ ਜੀ, ਤੁਸੀਂ ਪੰਜਾਬ SSC 'ਚ ਜਾਣਾ, ਫਸਟ ਆਫ ਆਲ ਉਹਦਾ ਅਫੀਸ਼ੀਅਲ ਜਿਹੜਾ ਡਾਟਾ ਹੈ, ਉਹਦੀ ਸਾਈਟ ਆ, ਸਾਰਾ ਉਹਤੇ ਚੈੱਕ ਕਰੋ। ਫੋਨ ਦੇ ਵਿੱਚ ਬਹੁਤ ਸਾਰੀ ਚੀਜ਼ਾਂ ਤੁਸੀਂ ਹੋਰ ਰੀਲਾਂ ਦੇਖਣ ਨੂੰ, ਫਾਲਤੂ ਦੇ ਵੀਡੀਓਜ਼ ਦੇਖਣ ਨੂੰ ਬਹੁਤ ਟਾਈਮ ਆ ਤੁਹਾਡੇ ਕੋਲ, ਪਰ ਜਿਹੜੀ ਕੰਮ ਦੀ ਚੀਜ਼ ਆ ਉਹ ਤੁਸੀਂ ਚੈੱਕ ਨਹੀਂ ਕਰਦੇ ਹੈਗੇ। ਅਫੀਸ਼ੀਅਲ ਸਾਈਟ 'ਤੇ ਜਾ ਕੇ ਤੁਸੀਂ ਛੋਟੀ ਮੋਟੀ ਜਾਣਕਾਰੀ ਤਾਂ ਖੁਦ ਵੀ ਲੈ ਸਕਦੇ ਹੋ ਬੱਚੇ, ਠੀਕ ਹੈ। ਨਾਲੇ ਤੁਹਾਡੀ ਜਾਣਕਾਰੀ ਦੇ ਵਿੱਚ ਵਾਧਾ ਹੋਏਗਾ, ਠੀਕ ਆ। ਧਿਆਨ ਨਾਲ ਹੁਣ ਮੈਨੂੰ ਚੈੱਕ ਕਰਕੇ ਤੁਸੀਂ ਮੈਸੇਜ ਕਰਿਓ ਕਿ ਕਿੰਨਾ ਹੈ ਸਰ, ਹੈਗਾ ਵੀ ਹੈ ਕਿ ਨਹੀਂ ਵੀ ਹੈਗਾ, ਠੀਕ। ਥੋੜ੍ਹਾ ਬਹੁਤਾ ਕੰਮ ਆਪ ਵੀ ਕਰ ਲਿਆ ਕਰੋ ਯਾਰ। ਸਰ ਜੀ, ਮੈਂ ਜੋਬ ਕਰਦਾ ਐਂਡ ਜੋਬ ਛੱਡ ਵੀ ਨਹੀਂ ਸਕਦਾ, ਪੰਜਾਬ ਪੁਲਿਸ ਭਰਤੀ ਵੀ ਹੋਣਾ ਮੈਂ, ਤਾਂ ਸੋਲੂਸ਼ਨ ਦੱਸੋ। ਤੁਸੀਂ ਜਾਂ ਤਾਂ ਤੁਸੀਂ ਵਿਜ਼ਿਟ ਕਰ ਜਾਓ, ਆ ਜਾਓ, ਠੀਕ ਹੈ। ਆਪਾਂ ਇੱਕ ਪਲੈਨਿੰਗ ਕਰ ਲੈਂਦੇ ਹਾਂ ਤਾਂ ਉਸ ਅਕੋਰਡਿੰਗ। ਦੇਖੋ, ਹੁਣ ਜੋਬ ਕਰਨਾ ਵੀ ਜ਼ਰੂਰੀ ਹੈ ਤੁਹਾਡਾ, ਹੈ ਨਾ, ਅਤੇ ਕਿਉਂਕਿ ਸ਼ਾਇਦ ਘਰ ਦਾ ਪੂਰਾ ਖਰਚਾ ਤੁਹਾਡੇ 'ਤੇ ਸਿਰ 'ਤੇ ਹੋਵੇ ਸਾਰਾ, ਠੀਕ ਹੈ, ਘਰ ਦੀ ਜ਼ਿੰਮੇਵਾਰੀ ਤੁਹਾਡੇ 'ਤੇ ਹੋਣ, ਬਟ ਉਹਦੇ ਬਾਵਜੂਦ ਵੀ ਤੁਸੀਂ ਕਿੱਦਾਂ ਆਪਣੇ ਸੁਪਨਾ ਜਿਹੜਾ ਡਰੀਮ ਆ ਜਿਹੜਾ ਇਹਨੂੰ ਪੂਰਾ ਕਰ ਸਕਦੇ ਹੋ। ਕੋਈ ਵੱਡੀ ਗੱਲ ਨਹੀਂ, 24 ਘੰਟੇ ਹੁੰਦੇ ਆ ਪੁੱਤ, 8 ਘੰਟੇ ਡਿਊਟੀ ਕਰਦਾ ਹੋਏਗਾ, ਬਾਕੀ 18 ਘੰਟੇ, ਬਾਕੀ ਜਿੰਨੇ ਘੰਟੇ ਸਾਰੇ ਰਹਿੰਦੇ ਹਨ, ਤਾਂ ਓਨੇ ਘੰਟੇ ਦੇ ਵਿੱਚ ਤੁਸੀਂ ਆਪਣੇ ਟਾਈਮ ਮੈਨੇਜਮੈਂਟ ਨੂੰ ਕਿੱਦਾਂ ਮੈਨੇਜ ਕਰਦੇ ਹੋ, ਉਸ ਨੂੰ ਸੈੱਟ ਕਰਨਾ ਬਸ, ਹੋਰ ਕੋਈ ਵੱਡੀ ਗੱਲ ਨਹੀਂ ਹੈਗੀ ਜੋਬ ਲੈਣਾ, ਠੀਕ ਹੈ। ਮਿਲਦੇ ਹਾਂ ਜਲਦੀ। ਸਰ ਜੀ, ਮੇਰੇ ਨੰਬਰ ਘੱਟ ਆ ਅਤੇ ਇਸ ਵਾਰ ਮੈਂ ਅਗਲੇ ਪੇਪਰ ਦੀ ਤਿਆਰੀ ਲਈ ਤੁਹਾਡੀ ਅਕੈਡਮੀ ਜੁਆਇਨ ਕਰ ਸਕਦਾ? Welcome. ਜਦੋਂ ਜਾਗੇ ਉਦੋਂ ਸਵੇਰਾ, ਜਦੋਂ ਤੁਹਾਨੂੰ ਪਤਾ ਲੱਗ ਗਿਆ ਕਿ ਮੈਂ ਆਪਣੇ ਆਪ ਨਾਲ ਕਦੇ ਤਿਆਰੀ ਨਹੀਂ ਕਰ ਸਕਦਾ, ਉਦੋਂ ਤੁਹਾਨੂੰ ਪਤਾ ਹੀ ਆ, ਇੱਕ ਪ੍ਰੋਪਰ ਉਸ ਐਨਵਾਇਰਮੈਂਟ ਦੇ ਅੰਦਰ ਰਹਿ ਕੇ ਪੁੱਤ ਤਿਆਰੀ ਕਰਨੀ ਪੈਂਦੀ ਆ, ਠੀਕ ਹੈ। ਘਰੇ ਰਹਿ ਕੇ ਤਿਆਰੀ ਉਹ ਬੱਚੇ ਕਰ ਸਕਦੇ ਨੇ ਜਿਨ੍ਹਾਂ ਦਾ ਬੇਸ ਵਧੀਆ ਬਣਿਆ ਹੋਇਆ। ਜਿਨ੍ਹਾਂ ਬੱਚਿਆਂ ਦਾ ਬੇਸ ਹੀ ਨਹੀਂ ਹਾਲੇ ਕਲੀਅਰ ਹੈਗਾ, ਤਾਂ ਉਹਨਾਂ ਨੂੰ ਤਾਂ ਕਿਸੇ ਅਕੈਡਮੀ, ਕਿਸੇ ਇੰਸਟੀਚਿਊਟ 'ਚ ਜਾ ਕੇ ਪਹਿਲਾਂ ਇੱਕ ਬੇਸ ਤਿਆਰ ਕਰਨਾ ਜ਼ਰੂਰੀ ਹੈ, ਫਿਰ ਉਸ ਤੋਂ ਬਾਅਦ ਸੈਲਫ ਸਟੱਡੀ ਕਰੀ ਚੱਲੋ, ਨੋ ਡਾਊਟ, ਹੈ ਨਾ। ਸਰ, BA ਦੇ ਨਾਲ ਨਾਲ ਵੀ ਤਿਆਰੀ ਹੋ ਸਕਦੀ ਹੈ? ਹਾਂਜੀ, ਹੋ ਸਕਦੀ ਆ, ਹੋ ਸਕਦੀ ਹੈ। ਮੈਂ ਜਲਦੀ ਹੀ ਇਸ 'ਤੇ ਫੁੱਲ ਵੀਡੀਓਜ਼ ਆ ਜਿਹੜੀ ਲੈ ਕੇ ਆਊਂਗਾ ਪ੍ਰੋਪਰ, ਕਿ ਕਿੱਦਾਂ 10ਵੀਂ, ਪਲੱਸ 2, 10th, BA ਦੇ ਵਿੱਚ ਨਾਲ ਨਾਲ ਤੁਸੀਂ ਆਪਣਾ ਡਰੀਮ ਆ ਜਿਹੜਾ ਪੂਰਾ ਕਰ ਸਕਦੇ ਹੋ, ਠੀਕ ਹੈ।
ਕਿੰਨੀ ਏਜ ਤੋਂ ਬੱਚੇ ਨੇ ਅਕੈਡਮੀ ਜੁਆਇਨ ਕਰਵਾ ਦੇਣੀ ਚਾਹੀਏ? ਇਹ ਹੁਣ ਪੇਰੈਂਟਸ ਦਾ ਸਵਾਲ ਹੈ ਮੋਸਟਲੀ, ਅਤੇ ਉਹ ਵੀਡੀਓਜ਼ ਦੇਖਦੇ ਨੇ, ਮੰਮੀ ਜਾਂ ਪਾਪਾ ਕੋਈ ਵੀ ਹੈ ਨਾ, ਸਾਰਿਆਂ ਨੂੰ ਲੱਗਦਾ ਕਿ ਸਾਡੇ ਬੱਚੇ ਵੀ ਇੱਦਾਂ ਜੋਬ ਲੈਣ, ਸਭ ਚੀਜ਼ਾਂ ਫਿੱਟ ਹੋਣ, ਸਭ ਚੀਜ਼ਾਂ ਲੈ ਕੇ ਨਾ। ਤਾਂ ਫਸਟ ਆਫ ਆਲ ਤੁਹਾਡਾ ਬੱਚਾ 16 17 ਦੀ ਏਜ ਤਾਂ ਐਟਲੀਸਟ ਹੋਣੀ ਚਾਹੀਦੀ ਹੈ ਬੱਚੇ ਦੀ, ਠੀਕ ਹੈ। 10ਵੀਂ ਪਲੱਸ 2 ਪਾਸ ਹੋਵੇ ਅਤੇ ਫਿਰ ਆਪਣੀ ਅਕੈਡਮੀ ਆ ਸਕਦਾ। Welcome. Sir, running time 'ਚ ਨਹੀਂ ਲੱਗ ਰਹੀ, ਕੋਈ ਸੋਲੂਸ਼ਨ ਦੱਸ ਦਿਓ। ਸੋਲੂਸ਼ਨ ਤੁਹਾਨੂੰ ਮੈਂ ਦੱਸਦਾ, ਵਨ ਐਂਡ ਓਨਲੀ ਪੂਰੇ ਪੰਜਾਬ ਦੇ ਵਿੱਚ ਆਪਣੀ ਅਕੈਡਮੀ ਤੇ ਆਓ ਤੁਸੀਂ, welcome, guaranteed ਤੁਹਾਨੂੰ ਰਨਿੰਗ ਹੈ ਜਿਹੜੀ ਕਲੀਅਰ ਕਰਵਾਵਾਂਗੇ, ਠੀਕ ਹੈ। ਸਰ, ਮੇਰਾ ਜੰਪ ਕਲੀਅਰ ਹੋ ਜਾਏਗਾ ਕਿ ਨਹੀਂ? Weight 84। Weight matter ਨਹੀਂ ਕਰਦਾ ਹੈਗੀ, ਤੁਹਾਡੀ ਟੈਕਨੀਕ ਮੈਟਰ ਕਰਦਾ, ਤੁਹਾਡੀ ਬੋਡੀ ਫਿਟਨੈਸ ਮੈਟਰ ਕਰਦੀ ਹੈ, ਠੀਕ ਹੈ। ਮੈਂ ਚਾਹੇ 100 kg ਦਾ ਵੀ ਹੋ ਜਾ, ਮੈਂ ਫਿਰ ਵੀ ਪਰਫੈਕਟਲੀ ਸਾਰਾ ਕੁਝ ਕਰ ਸਕਦਾ, ਕਿਉਂਕਿ ਮੈਨੂੰ ਮੇਰੀ ਬੋਡੀ ਦਾ ਪਤਾ ਹੈ। ਤਾਂ ਇੱਦਾਂ ਹੀ ਤੁਹਾਨੂੰ ਤੁਹਾਡੀ ਬੋਡੀ ਦਾ ਪਤਾ ਹੋਏਗਾ। ਜੇ ਨਹੀਂ ਪਤਾ ਹੈਗਾ ਤਾਂ ਤੁਸੀਂ ਮੇਰੇ ਕੋਲ ਆਓ, ਮੈਂ ਤੁਹਾਨੂੰ ਦੱਸਦਾ ਤੁਹਾਡੀ ਬੋਡੀ ਦਾ ਫਿਟਨੈਸ ਲੈਵਲ ਕੀ ਹੈ। ਫਸਟ ਆਫ ਆਲ ਉਹ ਚੈੱਕ ਕਰਕੇ ਸਾਰਾ, ਠੀਕ ਹੈ। ਸਰ, ਪੁਲਿਸ ਵਿੱਚ ਭਰਤੀ ਹੋਣ ਲਈ ਕਿੰਨੇ ਮਹੀਨੇ ਦੀ ਟ੍ਰੇਨਿੰਗ ਜ਼ਰੂਰੀ ਹੈ? ਪੁਲਿਸ ਵਿੱਚ ਭਰਤੀ ਹੋਣ ਦੇ ਲਈ ਕੋਈ ਕੰਪਲਸਰੀ ਟ੍ਰੇਨਿੰਗ ਨਹੀਂ ਹੈਗੀ ਬੱਚੇ, ਠੀਕ ਹੈ, ਕਿ ਹਾਂ ਤੁਸੀਂ 1 ਮਹੀਨਾ, 2 ਮਹੀਨੇ, 3 ਮਹੀਨੇ, 4 ਮਹੀਨੇ ਇੱਦਾਂ ਹੀ ਹੋ ਸਕਦਾ। ਬਟ ਇੱਕ ਬੇਸਿਕ ਟ੍ਰੇਨਿੰਗ ਹੈ ਜਿਹੜੀ 3-4 ਮਹੀਨੇ ਦੀ ਤੁਹਾਡੀ ਹੋਣੀ ਚਾਹੀਦੀ ਹੈ, ਤਾਂ ਕਿ ਤੁਹਾਨੂੰ ਪਤਾ ਲੱਗ ਸਕੇ ਕਿ ਤੁਸੀਂ ਕਿਹੜੇ ਕੰਪੀਟੀਸ਼ਨ ਵਿੱਚ ਸਟੈਂਡ ਕਰਦੇ ਹੋ, ਤੁਹਾਡੀ ਬਾਡੀ ਫਿਟਨੈਸ ਲੈਵਲ ਕੀ ਆ, ਤੁਹਾਡਾ ਸਟੱਡੀ ਦਾ ਲੈਵਲ ਕੀ ਆ, ਤੁਹਾਨੂੰ ਉੱਥੋਂ ਪਤਾ ਲੱਗਦਾ ਹੈ। ਕਿਉਂਕਿ 2-2.5 ਲੱਖ ਬੱਚਾ ਫਾਰਮ ਭਰਦਾ ਪੰਜਾਬ ਪੁਲਿਸ ਦਾ, ਤਾਂ ਉਹਦੇ ਵਿੱਚ ਪੋਸਟਾਂ ਸਾਰੇ 2000 ਹੁੰਦੀਆਂ ਨੇ। ਤਾਂ ਤੁਸੀਂ ਦੇਖੋ, ਤੁਸੀਂ ਉਹਦੀ ਤਿਆਰੀ 1 ਮਹੀਨੇ ਵਿੱਚ ਕਰ ਲਓਗੇ ਜਾਂ 2 ਮਹੀਨੇ 'ਚ ਕਰ ਲਓਗੇ ਜਾਂ 3 ਮਹੀਨੇ 'ਚ ਕਰ ਲਓਗੇ, ਡਿਪੈਂਡ ਔਨ you. Academy ਕੋਈ ਇੰਸਟੀਟਿਊਟ ਸਾਰਾ ਤੁਹਾਨੂੰ ਡਾਇਰੈਕਸ਼ਨ ਪ੍ਰੋਵਾਈਡ ਕਰ ਸਕਦਾ, ਠੀਕ ਹੈ, ਨਾ ਕਿ ਤੁਹਾਨੂੰ ਚੱਕ ਕੇ ਕੋਈ ਜੰਪ ਲਗਾ ਦੂਗਾ ਜਾਂ ਫਿਰ ਨਾ ਤੁਹਾਨੂੰ ਕੋਈ ਪੇਪਰ ਪਾਸ ਕਰਾ ਸਕਦਾ। ਸਿਰਫ ਤੁਹਾਡੀ ਮਿਹਨਤ ਹੀ ਤੁਹਾਨੂੰ ਪਾਸ ਕਰਵਾ ਸਕਦੇ, ਤੁਹਾਡੀ ਭਰਤੀ ਕਰਵਾ ਸਕਦੇ। ਇਸੇ ਕਰਕੇ ਮੈਂ ਕਹਿੰਦਾ ਬਿਨਾਂ ਰਿਸ਼ਵਤ ਤੋਂ, ਬਿਨਾਂ ਰਿਸ਼ਵਤ ਤੋਂ ਸਰਕਾਰੀ ਨੌਕਰੀ, ਠੀਕ ਹੈ ਜੀ। ਇਹ ਤੁਸੀਂ ਬਿਨਾਂ ਰਿਸ਼ਵਤ ਵਾਲੇ ਬਣਨਾ ਹੈ, ਸਮਝ ਆ ਗਏ? ਆਪਣੀ ਮਿਹਨਤ 'ਤੇ ਭਰੋਸਾ ਰੱਖੋ, ਕਿਸੇ ਨੂੰ ਇੱਕ ਪੈਸਾ ਦੇਣ ਦੀ ਲੋੜ ਨਹੀਂ ਹੈਗੀ ਜੇ ਤੁਸੀਂ ਆਪਣੀ ਮਿਹਨਤ 'ਤੇ ਭਰੋਸਾ ਰੱਖਦੇ ਹੋ, ਆਪਣੀ, ਠੀਕ ਹੈ, ਹਾਰਡ ਵਰਕ 'ਤੇ।